ਕੱਜੀ ਮਿਤੀ 18 19 ਜੁਲਾਈ ਦੀ ਦਰਮਿਆਨੀ ਰਾਤ ਨੂੰ ਜਿਹੜਾ ਅੰਮ੍ਰਿਤਸਰ ਅਲਫਾ 1 ਤੋਂ ਪ੍ਰਤਾਪ ਐਵਨਿਊ ਦੇ ਅੰਦਰ ਗਲੀ ਦੇ ਵਿੱਚ ਇੱਕ ਹੋਟਲ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਲੜਕਾ ਲੜਕੀ ਜਿਹੜੇ ਨਸ਼ਾ ਕਰਨ ਦੇ ਆਦੀ ਉੱਥੇ ਰਹਿ ਰਹੇ ਆ ਜਦੋਂ ਸਬ ਇੰਸਪੈਕਟਰ ਅਰਜਨ ਸਿੰਘ ਵੱਲੋਂ ਉਸ ਪਾਰਟੀ ਨਾਲ ਮੌਕੇ ਤੇ ਗਏ ਤੇ ਦੋਨੇ ਜਿਹੜੇ ਆ ਨਸ਼ੇ ਦਾ ਸੇਵਨ ਕਰ ਰਹੇ ਸੀ ਇਹ ਜਿਹੜਾ ਲੜਕਾ ਫੈਜ਼ਲ ਤੇ ਲੜਕੀ ਮਾਨਸੀ ਜੋ ਪਤਾ ਕਰਨ ਤੇ ਸਾਹਮਣੇ ਆਇਆ ਕਿ ਦੋਨੋਂ ਹਸਬੰਦ ਵਾਈਫ ਨੇ ਤੇ ਨਸ਼ਾ ਕਰਨ ਦੇ ਦੋਨੇ ਆਦੀ ਨੇ ਕਿ ਕਿਥੇ ਰਹਣ ਵਾਲੇ ਇਹ ਸੁਲਤਾਨਪੁਰ ਰੋਡ ਤੇ ਤੂਦ ਸਾਹਿਬ ਗੁਰਦੁਆਰਾ ਲਾਗੇ ਦੇ ਰਹਿਣ ਵਾਲੇ ਸੀ ਤੇ ਜਿਨ੍ਹਾਂ ਨੂੰ ਕਾਬੂ ਕਰਕੇ ਮਕਦਮਾ ਨੰਬਰ 151 ਮਿਤੀ 1925 ਅੰਡਰ ਸੈਕਸ਼ਨ 27 485 ਐਨਡੀਪੀਐਸ ਐਕਟ ਥਾਣਾ ਬੀ ਡਿਵੀਜ਼ਨ ਕਮਿਸ਼ਨਰ ਅਫਸਰੂ ਕੇ ਦਰਜਿਸਟਰ ਕੀਤਾ ਗਿਆ ਸੀ ਆ ਇਹ ਆ ਕੋਈ ਬ੍ਰਾਂਮੀ ਵੀ ਇਹ ਜੀ ਇਹਨਾਂ ਨਸ਼ਾ ਕਰ ਰਹੇ ਸੀ ਮੌਕੇ ਤੇ ਸਿਲਵਰ ਪੰਨੀ ਦੇ ਉੱਪਰ ਇਹਨਾਂ ਨੇ ਰਿੰਦਾ ਜਿਹੜਾ ਕੋਲ ਲਗਾਇਆ ਸੀ ਤੇ ਮੌਕੇ ਤੇ ਨਸ਼ਾ ਕਰਦੇ ਪਾ ਗਏ ਇਹਨੂੰ ਸਾਰਾ ਸੀਜ਼ਰ ਕਰਕੇ ਜਿਹੜਾ ਲੈਬੋਰੀਟਰੀ ਚ ਭੇਜਿਆ ਗਿਆ ਜੋ ਵੀ ਰਿਪੋਰਟ ਸਾਹਮਣੇ ਆਏਗੀ ਉਹਦੇ ਅਕੋਰਡਿੰਗ ਅਗਲੀ ਜਿਹੜੀ ਕਾਰਵਾਈ ਜਿਹੜੀ ਚੱਲੇਗੀ ਜੀ